ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਮੋਗਾ ਦੇ ਪਿੰਡ ਚੁੱਗਾ ਨੇੜੇ ਪੁਲਿਸ ਅਤੇ ਅਪਰਾਧੀਆਂ ਦੇ ਵਿਚਕਾਰ ਮੁਕਾਬਲਾ ਹੋਇਆ। ਦੋ ਅਪਰਾਧੀਆਂ ਨੂੰ ਗੋਲੀ ਮਾਰ ਦਿੱਤੀ ਗਈ ਤੇ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ। ਅਠਾਈ ਜਨਵਰੀ ਨੂੰ ਚਾਰ ਬਦਮਾਸ਼ ਮੋਗਾ ਦੇ ਕੋਟਾ ਈਸੇ ਖਾਨ ਨੇੜਿਓਂ ਇੱਕ ਕਿਰਾਏ ਦੀ ਕਾਰ ਲੈ ਕੇ ਭੱਜ ਗਏ। ਇਸ ਮਾਮਲੇ ਦੀ ਜਾਂਚ ਕਰਦੇ ਹੋਏ ਪੁਲਿਸ ਨੂੰ ਐਤਵਾਰ ਨੂੰ ਇੱਕ ਗੁਪਤ ਸੂਚਨਾ ਮਿਲੀ ਕਿ ਮੋਗਾ ਖੇਤਰ ਵਿੱਚ ਇੱਕ ਕਾਰ ਘੁੰਮ ਰਹੀ ਹੈ, ਕੋਈ ਅਪਰਾਧ ਕਰਨ ਵਾਲਾ ਹੈ। ਮੋਗਾ ਪੁਲਿਸ, ਧਰਮਕੋਟ ਪੁਲਿਸ ਅਤੇ ਕੋਟਾ ਈਸਾ ਪੁਲਿਸ ਦੀ ਸੀਆਈਏ ਟੀਮ ਨੇ ਕਾਰ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਪੁਲਿਸ ਨੇ ਮੋਗਾ ਪਿੰਡ ਦੇ ਚੁੱਗਾ ਲਿੰਕ ਰੋਡ ਤੇ ਇੱਕ ਕਾਰ ਵਿੱਚ ਯਾਤਰਾ ਕਰ ਰਹੇ ਪੰਜ ਅਪਰਾਧੀਆਂ ਨੂੰ ਘੇਰ ਲਿਆ। ਕਾਰ ਵਿੱਚ ਸਵਾਰ ਪੰਜ ਅਪਰਾਧੀਆਂ ਨੇ ਪੁਲਿਸ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਦੋ ਅਪਰਾਧੀ ਜ਼ਖਮੀ ਹੋ ਗਏ ਤੇ ਤਿੰਨ ਨੂੰ ਕਾਬੂ ਕਰ ਲਿਆ ਗਿਆ। ਇਸ ਨੂੰ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਮੋਗਾ ਵਿੱਚ ਦਾਖਲ ਕਰਵਾਇਆ ਗਿਆ। ਦੋਵੇਂ ਜ਼ਖਮੀਆਂ ਦੀ ਪਛਾਣ ਵਿਸ਼ਾਲ ਵਾਸੀ ਹਰੀਕੇ, ਬੋਬੀ ਵਾਸੀ ਫਤਿਹਗੜ੍ਹ ਪੰਜ ਤੂਰ ਵਜੋਂ ਹੋਈ ਹੈ, ਜਦੋਂ ਕਿ ਹਰਪ੍ਰੀਤ ਅਤੇ ਸਾਹਿਲ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਏ। ਅਪਰਾਧੀਆਂ ਨੇ ਮੌਕੇ ਤੇ ਪੁਲਿਸ ਤੇ ਚਾਰ ਗੋਲੀਆਂ ਚਲਾਈਆਂ ਤੇ ਪੁਲਿਸ ਨੇ ਜਵਾਬੀ ਕਾਰਵਾਈ ਕਰਦਿਆਂ ਅਪਰਾਧੀਆਂ ਤੇ ਪੰਜ ਗੋਲੀਆਂ ਚਲਾਈਆਂ। ਇਹਨਾਂ ਬਦਮਾਸ਼ਾਂ ਨੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਇਹ ਅਪਰਾਧ ਕੀਤਾ ਹੈ। ਉਹਨਾਂ ਕੋਲੋਂ ਬੱਤੀ ਬੋਰ ਪਿਸਤੌਲ ਤੇ ਕੀਆ ਕਾਰ ਅਤੇ ਦੋ ਤੇਜ਼ਧਾਰ ਹਥਿਆਰ ਬਰਾਮਦ ਕੀਤੇ ਗਏ ਹਨ।
'ਚ ਹੋਈ ਸੀ। ਉਹਨਾਂ ਨੇ ਪੈਟਰੋਲ ਪੰਪ ਵੀ ਲੁੱਟਿਆ ਸੀ ਤੇ ਉਹ ਤੇ ਸਾਡੀ ਮੋਗਾ ਪੁਲਿਸ ਦੀ ਟੀਮਾਂ ਜਿਹੜੀਆਂ ਨੇ, ਉਹ ਟੈਕਨੀਕਲੀ ਤੇ ਹਿਊਮਨ ਇੰਟ ਦੇ ਬੇਸਿਸ ਤੇ ਅਸੀਂ ਵਰਕ ਕਰ ਰਹੇ ਸੀ। ਤੇ ਅੱਜ D S P Dharamkot, incharge C I A, S H O Kot Ise Khan, ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਉਹ ਬੰਦੇ ਜਿਹੜੇ ਨੇ ਉਹ ਅੱਜ ਇਸ ਏਰੀਏ ਦੇ ਵਿੱਚ ਹੈਗੇ ਨੇ, ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈਗੇ ਸੀ। ਆ ਸਾਰਾ ਜਿਹੜਾ ਆਪਰੇਸ਼ਨ ਹੈ, ਉਹ ਐਸ ਪੀ ਡੀ ਮੋਗਾ ਦੀ ਸੁਪਰਵਿਜ਼ਨ 'ਚ ਹੋਇਆ ਹੈ। ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਐਪਰੀਹੈਂਡ ਕਰਨ ਲਈ ਇੱਥੇ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕਰਤੀ। ਭੱਜਣ ਦੀ ਫਿਰਾਕ ਦੇ ਲਈ ਉਹਨਾਂ ਨੇ ਓਪਨ ਫਾਇਰ ਕੀਤਾ ਪੁਲਿਸ ਟੀਮ ਦੇ ਵੱਲ ਤੇ ਉਹਦੇ ਵਿੱਚ ਰਿਟੈਲੀਏਟਰੀ ਫਾਇਰ ਦੇ ਵਿੱਚ ਦੋ ਅਕਿਊਜ਼ਡ ਉਹਨਾਂ ਦੇ ਵਿੱਚੋਂ ਇੰਜਰਡ ਹੋ ਗਏ। ਟੋਟਲ ਹੈ ਪੰਜ ਦੋਸ਼ੀ ਹੈਗੇ ਸੀ ਗੱਡੀ ਦੇ ਵਿੱਚ ਤੇ ਤਿੰਨ ਅਕਿਊਜ਼ਡ ਅਰੈਸਟ ਕਰ ਲਈਏ। ਦੋਵਾਂ ਨੂੰ ਇੰਜਰਡ ਹੋਣ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਉੱਥੇ ਉਹਨਾਂ ਦੀ ਕੰਡੀਸ਼ਨ ਸੇਫ ਹੈ ਤੇ ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ ਤੇ ਉਹਨਾਂ ਦਾ ਵੀ ਹੁਣ ਟ੍ਰੀਟਮੈਂਟ ਚੱਲ ਰਿਹਾ ਤੇ ਉਹ ਵੀ ਹੁਣ ਸਟੇਬਲ ਹੈਗੇ ਆ।
ਰਿਕਵਰੀ ਕੀ ਕੀ ਹੈ ਸਰ?
ਉਹਨਾਂ ਤੋਂ ਇੱਕ ਬੱਤੀ ਬੋਰ ਦੀ ਰਿਵੋਲਵਰ ਬਰਾਮਦ ਹੋਈ ਹੈ। ਉਸ ਤੋਂ ਇਲਾਵਾ ਸ਼ਾਰਪ ਐਜਡ ਵੈਪਨ ਵਗੈਰਾ ਉਹਨਾਂ ਤੋਂ ਹੋਰ ਵੀ ਮਿਲੇ ਨੇ।
ਸਰ, ਕੋਈ ਕੈਜੂਅਲਟੀ ਸਰ?
ਇਹ ਦੋ ਜਿਹੜੇ ਅਕਿਊਜ਼ਡ ਨੇ, ਇਹ ਇੰਜਰਡ ਹੋਏ ਨੇ। ਬਾਕੀ ਉਸ ਤੋਂ ਇਲਾਵਾ ਪੁਲਿਸ ਟੀਮ ਦਾ ਬਚਾਅ ਰਹਿ ਗਿਆ। ਇਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਭੱਜਣ ਨਹੀਂ ਦਿੱਤਾ। ਉਹਨਾਂ ਦੇ ਮਗਰ ਭੱਜ ਕੇ ਆਪ ਦੀ ਜਾਨ ਦੀ ਫਿਕਰ ਕਰੇ ਬਿਨਾਂ ਉਹਨਾਂ ਨੂੰ ਫੜ ਲਿਆ ਮੌਕੇ ਤੇ।
ਕੀਆ ਗੱਡੀ ਸਰ ਰਿਕਵਰ ਹੋਈ ਹੈ ਸਰ, ਇੱਥੋਂ ਖੋਹ ਹੋਈ ਸੀਗੀ ਸਰ ਇਹ?
ਹਾਂਜੀ, ਇੱਥੇ ਗਨ ਪੁਆਇੰਟ ਤੇ ਹੀ ਉਹ ਖੋਹ ਹੋਈ ਸੀ। ਉਹਦੇ ਸੰਬੰਧੀ ਐਫ I R we registered ਹੈ ਤੇ ਇਹਨਾਂ ਅਕਿਊਜ਼ਡ ਦੀ ਆਈਡੈਂਟੀਫਿਕੇਸ਼ਨ ਇਹਨਾਂ ਦੇ ਵਰਕ ਕਰਨ ਤੋਂ ਬਾਅਦ ਹੋ ਗਈ ਸੀ ਤੇ ਅੱਜ ਇਹਨਾਂ ਨੂੰ ਇੱਥੇ ਅਰੈਸਟ ਕਰ ਲਿਆ ਤੇ ਇਹਨਾਂ ਨੇ ਓਪਨ ਫਾਇਰ ਕਰਤਾ ਸੀ ਪੁਲਿਸ ਟੀਮ ਤੇ।
ਪ੍ਰਾਇਮਰੀ ਯੂਨੀਵਰਸਿਟੀ ਪਤਾ ਲੱਗਾ ਸਰ, ਕੋਈ ਗਰੋਹ ਆ ਸਰ ਇਹ ਕਿ ਪੰਜ ਮੈਂਬਰ ਹੀ ਸੀ, ਹੋਰ ਵੀ ਆ ਸਰ?
ਹਜੇ ਤੱਕ ਇਹ ਪੰਜ ਬੰਦੇ ਹੀ ਹੈਗੇ ਸੀ, ਇਹਨਾਂ ਦੇ ਹੋਰ ਵੀ ਐਸੋਸੀਏਟਸ ਹੋ ਸਕਦੇ ਨੇ। ਉਹ ਇਹਨਾਂ ਦੀ ਹੁਣ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜੇ ਵੀ ਬੰਦੇ ਇਸ ਗੈਂਗ ਦੇ ਨਾਲ ਇਨਵੋਲਵ ਹੋਣਗੇ, ਉਹਨਾਂ ਦੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।